ਲੋਕਾਂ ਨੇ ਧੱਕੇਸ਼ਾਹੀ ਕਰਨ ਵਾਲਾ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਧੱਕੇ ਨਾਲ ਖੋਣਾ ਜਾਂ ਸਰਕਾਰਾਂ ਦਾ ਬੇੜਾ ਹੀ ਗਰਕ। ਯਾਰ ਗੋਲੀ ਮਾਰ, ਹਮੇ ਕੋਈ ਨਹੀਂ ਜਾਇਆ ਜਾਂਦਾ, ਮੇਰੇ ਕੋ ਫਸਲ ਵਾਈ ਨਹੀਂ ਹੈ, ਮੈਂ ਗੋਲੀ ਮਾਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਦਾ ਬੇੜਾ ਹੀ ਗਰਕ।
ਕੀ ਗੱਲਬਾਤ?
ਮਜ਼ਦੂਰਾਂ ਜ਼ਮੀਨਾਂ ਜਬਰੀ ਕਬਜ਼ੇ ਕਰਨ ਸਰਕਾਰਾਂ ਦਾ ਬੇੜਾ ਹੀ ਗਰਕ।
ਪੱਤਰਕਾਰ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ। ਕਿਸਾਨਾਂ ਦੀਆਂ ਜ਼ਮੀਨਾਂ ਜਬਰੀ ਕਬਜ਼ੇ ਕਰ ਰਹੀਆਂ ਸਰਕਾਰਾਂ ਦਾ ਬੇੜਾ ਹੀ ਗਰਕ।
ਪ੍ਰੈਸ ਰਿਪੋਰਟਰ ਆ, ਪੱਤਰਕਾਰ ਐਮਪੀਟੀਵੀ
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਦਾ।
ਜੀ ਕੀ ਫਤਿਹ।
ਕੀ ਗੱਲਬਾਤ ਹੋਈ ਬਾਪੂ ਜੀ?
ਮੈਂ ਦਲਬੀਰ ਸਿੰਘ ਵਿਣਿੰਗ, ਮੀਤ ਪ੍ਰਧਾਨ। ਇਹ ਸਾਡੇ ਜੋ ਵੀ ਆ ਪ੍ਰਸ਼ਾਸਨ ਆਇਆ ਵਾ, ਇਹਨੇ ਸਾਡੇ ਨਾਲ ਜੋ ਕੋਈ ਸਾਡੇ ਨਾਲ ਰਾਹ ਨਹੀਂ ਮਿਥਿਆ, ਕੋਈ ਸਾਡਾ ਪਾਣੀ ਦਾ ਨਿਕਾਸ ਨਹੀਂ ਮਿਥਿਆ। ਉਹ ਵੀ ਜੇ ਸਾਡੇ ਦੋ ਭਰਾਵਾਂ ਦੀ ਪੈਲੀ ਆ, ਇੱਕ ਨੇ ਪੈਸੇ ਜੇ ਥੋੜੇ ਬਹੁਤੇ ਚੁੱਕ ਲਿਆ, ਦੂਜਾ ਉਤਰਾ ਰਹਿਣ ਡਿਆ ਵਾ। ਇਹ ਬਿਲਕੁਲ ਪ੍ਰਸ਼ਾਸਨ ਜਿਹੜਾ ਵਾ ਸਾਡੇ ਨਾਲ ਬਿਲਕੁਲ ਧੱਕੇਸ਼ਾਹੀ ਕਰਨ ਡਿਆ ਵਾ। ਨਾ ਸਾਨੂੰ ਤੂੜੀ ਬਣਾ ਕੇ ਦੇਣ ਦੇਣ ਡਿਆ, ਨਾ ਸਾਡੀ ਮਕਈ ਆ ਵੱਢਣ ਵਾਲੀ, ਨਾ ਸਾਡੀਆਂ ਮਕਈਆਂ, ਕੋਈ ਰਾਹ ਖੜਾ ਨਹੀਂਗਾ। ਇਹ ਦੱਸੋ ਵੀ ਅਸੀਂ ਹੈਲੀਕਾਪਟਰਾਂ ਥਾਣੀ ਪੈਲੀ ਨੂੰ ਲੰਘਣਾ।
ਬਾਪੂ ਜੀ, ਅੱਜ ਕੀ ਹੋਇਆ ਜੇ ਮਕਈ ਵਾਹੀ ਜਾ ਰਹੀ ਹੈ, ਮਕਈ ਵਾਹੀ ਜਾ ਰਹੀ ਹੈ, ਕੀ ਗੱਲਬਾਤ ਹੋਈ ਇੱਥੇ?
ਨਾ ਕੋਈ ਪਾਣੀ ਦਾ। ਇੱਥੇ ਕੋਈ ਨਹੀਂ ਅਜੇ ਭ- ਭ- ਭਾਈ ਫੂਲਾ ਸਿੰਘ ਖਡੂਰ ਸਾਹਿਬ ਦੇ ਆ, ਜਿਨ੍ਹਾਂ ਜ਼ਮੀਨ ਲਈ ਆ, ਵਿਚਾਰਿਆਂ ਪੈਲੀ ਬੈ ਲਈ ਆ ਕਿ ਥੋੜਾ ਚਿਰ ਹੋਇਆ, ਉਹਨਾਂ ਦੀ ਮਕਈ ਜਿਹੜੀ ਆ ਖਲੋਤੀ ਆ, ਸਮਝ ਲਓ ਵੱਢਣ ਦੇ ਸਿਰ ਤੇ ਆਈ ਆ, ਤੇ ਕੋਈ ਨਹੀਂ ਉਹਨਾਂ ਨਾਲ ਧੱਕੇਸ਼ਾਹੀ ਕਰਕੇ ਗੱਡੀ ਸੁੱਟ ਕੇ ਤੇ ਲੈ ਕੇ ਗਾਂਹ ਗਏ ਆ। ਕੋਈ ਨਹੀਂ ਛੱਡਿਆ।
ਬਾਪੂ ਜੀ, ਇਹ ਮੁਆਵਜ਼ਾ ਮਿਲਿਆ ਕਿਸਾਨਾਂ ਨੂੰ ਕਿ ਨਹੀਂ ਦਿੱਤਾ ਗਿਆ ਜੇ ਸਾਰਿਆਂ ਨੂੰ?
ਇਹ ਨਹੀਂ ਜੀ, ਕੋਈ ਕਿਸੇ ਨੂੰ ਪੂਰਾ ਮੁਆਵਜ਼ਾ ਨਹੀਂ ਮਿਲਿਆ ਜਿੰਨਾ ਹੱਕ ਬਣਦਾ, ਜਿੰਨਾ ਅਸੀਂ ਮੰਗਦੇ ਆ। ਕੋਈ ਮੁਆਵਜ਼ਾ ਨਹੀਂ ਮਿਲਿਆ। ਕਿਸੇ ਨੂੰ ਵੀਹ ਮਿਲ ਗਿਆ, ਕਿਸੇ ਨੂੰ ਪ- ਪੰਜੀ ਮਿਲ ਗਿਆ, ਕਿਸੇ ਨੂੰ ਅਠਾਰਾਂ ਮਿਲ ਗਿਆ, ਕਿਸੇ ਨੂੰ ਪੂਰੇ ਪੈਸੇ ਨਹੀਂ ਮਿਲੇ ਇਕੱਠੇ।
ਕੋਈ ਕਿਸਾਨਾਂ ਨੂੰ ਹਿਰਾਸਤ ਵੀ ਲਿਆ ਗਿਆ ਵਾ, ਗ੍ਰਿਫਤਾਰ ਕੀਤਾ ਗਿਆ?
ਹਾਂਜੀ, ਇੱਕ ਰਸਤੇ ਸਾਡੇ ਆ ਵਿਣਿੰਗ ਸੂਬਾ ਸਿੰਘ ਤੋਂ ਗਏ ਆ ਬੰਦੇ। ਹੁਣ ਮੈਂ ਤੇ ਲੇਟ ਆਇਆ ਥੋੜਾ ਜਿਹਾ, ਜਦੋਂ ਭਾਲੇ ਆ ਇਕਬਾਲ ਸਿੰਘ ਵਿਣਿੰਗ, ਰਣਜੀਤ ਸਿੰਘ, ਮਨਜੀਤ ਸਿੰਘ, ਹਰਬੰਸ ਸਿੰਘ, ਬਲਜੀਤ ਸਿੰਘ, ਹੋਰ ਬੰਦੇ ਸਾਡੇ ਕਾਫੀ ਜਿਹੜੇ ਆ, ਆ ਮੇਜਰ ਸਿੰਘ, ਉਹਦਾ ਭਰਾ ਹਰਪਾਲ ਸਿੰਘ ਪੱਪੂ ਕਰਕੇ, ਇਸ ਤਰ੍ਹਾਂ ਕਰਕੇ ਬੰਦੇ ਵਾਹਵਾ ਹੀ ਜਿਹੜੇ ਬੰਦੇ ਸਾਡੇ ਕੋਲ ਗ੍ਰਿਫਤਾਰੀ ਕੀਤੀ ਗਏ ਆ।
ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।